ਦਰਸ਼ਕੋ, ਪੰਜਾਬ ਪਲੱਸ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਇੱਕ ਐਸੇ ਬ੍ਰਾਂਡ ਦੇ ਕੋਲ ਜਿਨੇ ਕ੍ਰੀਏਸ਼ਨਸ ਕੀਤੀਆਂ ਨੇ ਔਰ ਇੱਕ ਨਵੀਂ ਚੀਜ਼, ਪੰਜਾਬ ਦੀ ਗੱਲ ਕਰ ਲਈਏ, ਹਰਿਆਣਾ ਦੀ ਗੱਲ ਕਰ ਲਈਏ, ਰਾਜਸਥਾਨ ਦੀ ਗੱਲ ਕਰ ਲਈਏ, ਤਾਂ ਤਿੰਨੇ ਸਟੇਟਾਂ ਦੇ ਲੋਕਾਂ ਦੇ ਲਈ, ਬਾਕੀ ਦੂਰ ਦੂਰ ਤੱਕ ਜਿੱਥੇ ਜਿੱਥੇ ਲੋਕ ਚਾਹੁੰਦੇ ਆ ਉੱਥੇ ਉੱਥੇ ਜਾ ਕੇ ਸੇਵਾ ਕਰਨ ਦੇ ਲਈ ਸਾਡਾ ਇੱਕ ਕੁਲਦੀਪ ਵੀਰ, ਜਿਨੇ ਬੜੀਆਂ ਘਾਲਾਂ ਘਾਲੀਆਂ, ਮਿਹਨਤਾਂ ਕੀਤੀਆਂ ਔਰ ਅੱਜ ਇੱਕ ਬ੍ਰਾਂਡ ਬਣ ਚੁੱਕਿਆ ਹੈ। ਦਰਸ਼ਕੋ, ਪੰਜਾਬ ਪਲੱਸ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਇੱਕ ਐਸੇ ਬ੍ਰਾਂਡ ਦੇ ਕੋਲ ਜਿਨੇ ਕ੍ਰੀਏਸ਼ਨਸ ਕੀਤੀਆਂ ਨੇ ਔਰ ਇੱਕ ਨਵੀਂ ਚੀਜ਼, ਪੰਜਾਬ ਦੀ ਗੱਲ ਕਰ ਲਈਏ, ਹਰਿਆਣਾ ਦੀ ਗੱਲ ਕਰ ਲਈਏ, ਰਾਜਸਥਾਨ ਦੀ ਗੱਲ ਕਰ ਲਈਏ, ਤਾਂ ਤਿੰਨੇ ਸਟੇਟਾਂ ਦੇ ਲੋਕਾਂ ਦੇ ਲਈ, ਬਾਕੀ ਦੂਰ ਦੂਰ ਤੱਕ ਜਿੱਥੇ ਜਿੱਥੇ ਲੋਕ ਚਾਹੁੰਦੇ ਆ ਉੱਥੇ ਉੱਥੇ ਜਾ ਕੇ ਸੇਵਾ ਕਰਨ ਦੇ ਲਈ ਸਾਡਾ ਇੱਕ ਕੁਲਦੀਪ ਵੀਰ, ਜਿਨੇ ਬੜੀਆਂ ਘਾਲਾਂ ਘਾਲੀਆਂ, ਮਿਹਨਤਾਂ ਕੀਤੀਆਂ ਔਰ ਅੱਜ ਇੱਕ ਬ੍ਰਾਂਡ ਬਣ ਚੁੱਕਿਆ ਹੈ। ਔਰ ਅੱਜ ਜਦੋਂ ਕੁਲਦੀਪ ਦਾ ਨਾਮ ਆਉਂਦਾ ਤਾਂ ਲੋਕ ਕਹਿੰਦੇ, ਹਾਂ ਯਾਰ, ਸਾਡੇ ਵੀ ਲੱਗੀ ਸੀ, ਸਾਡੇ ਵੀ ਲਾਈ ਆ। ਸਾਡੇ ਵੀ ਜਿੰਨੇ ਵੀ ਲੋਕ ਜਿਹੜੇ ਹੈਗੇ ਆ ਪ੍ਰਕਿਰਤੀ ਨੂੰ ਪਿਆਰ ਕਰਦੇ ਆ ਔਰ ਨਵੀਆਂ ਨਵੀਆਂ ਚੀਜ਼ਾਂ ਚਾਹੁੰਦੇ ਆ, ਉਹ ਸਾਰੇ ਇਸ ਚੀਜ਼ ਨਾਲ ਜੁੜੇ ਆ। ਕੁਲਦੀਪ ਜੀ, ਸਵਾਗਤ ਆ ਤੁਹਾਡਾ ਸਾਡੇ ਸਪੈਸ਼ਲ ਸ਼ੋਅ 'ਚ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ, ਤੁਸੀਂ ਟਾਈਮ ਕੱਢਿਆ, ਧੰਨਵਾਦ ਜੀ ਸਾਡੇ ਕੋਲੇ ਆਉਣ ਤੇ।
ਬਾਈ ਜੀ, ਜਿਸ ਤਰੀਕੇ ਦੇ ਨਾਲ ਇੱਕ ਐਸਾ ਸੁਪਨਿਆਂ ਦਾ ਘਰ ਤੁਸੀਂ ਲੋਕਾਂ ਨੂੰ ਬਣਾ ਕੇ ਦੇ ਰਹੇ ਹੋ ਜਿਹਦੇ 'ਚ ਸ਼ਾਂਤੀ, ਜਿਹਦੇ 'ਚ ਮੈਡੀਟੇਸ਼ਨ, ਜਿਹਦੇ ਵਿੱਚ ਲੋਕਾਂ ਦੇ ਮਨ 'ਚ ਹੁੰਦਾ ਕਿ ਅਸੀਂ ਕੋਈ ਇਹੋ ਜਿਹੀ ਇਕਾਂਤ ਜਗ੍ਹਾ, ਪੂਜਾ ਰੂਮ ਬਣਾਈਏ, ਅਸੀਂ ਇਕਾਂਤ ਜਗ੍ਹਾ ਦੇ ਉੱਤੇ ਬਹਿ ਕੇ ਯੋਗ ਲਗਾਈਏ, ਅਸੀਂ ਆਪਣੀ ਰੈਸਟ ਦੇ ਲਈ, ਆਪਣੇ ਦਿਮਾਗ ਨੂੰ ਰੈਸਟ ਦੇਣ ਦੇ ਲਈ ਇਹ ਚੀਜ਼ਾਂ ਬਣਾਈਏ। ਜਿੰਨੇ ਵੀ ਸਾਈਕੈਟਰੀ ਦੇ ਹਸਪੀਟਲ ਨੇ, ਉਹ ਇਹ ਚਾਹੁੰਦੇ ਨੇ ਵੀ ਜਿਹੜੇ ਪੇਸ਼ੈਂਟ ਬਹੁਤ ਜ਼ਿਆਦਾ ਡੀਪ ਡਿਪਰੈਸ਼ਨ 'ਚ ਹੁੰਦੇ ਨੇ, ਉਹ ਐਸੀ ਜਗ੍ਹਾ ਦੇ ਉੱਤੇ ਬੈਠ ਕੇ, ਕਿਉਂਕਿ ਇੱਥੋਂ ਜਿਹੜੀਆਂ ਵਾਈਬ੍ਰੇਸ਼ਨ ਉੱਠਦੀਆਂ ਨੇ ਉਹ ਇੱਕ ਪਵਿੱਤਰਤਾ ਦੀਆਂ ਵਾਈਬ੍ਰੇਸ਼ਨ ਉੱਠਦੀਆਂ ਨੇ, ਕਿਉਂਕਿ ਜਿਹੜਾ ਇੱਟਾਂ ਦਾ ਕੰਮ ਔਰ ਜਿਹੜਾ ਇਹ ਚੀਜ਼ ਦਾ ਕੰਮ ਹੈਗਾ, ਇਹ ਜ਼ਮੀਨ ਅਸਮਾਨ ਦਾ ਫਰਕ ਹੈ। ਕੀ ਕਹਿਣਾ ਚਾਹੋਗੇ?
ਹਾਂ, ਇਹ ਤੁਹਾਡੀ ਬਿ- ਗੱਲ ਬਿਲਕੁਲ ਸਹੀ ਹੈ। ਸਾਡੇ ਕੋਲ ਜਿਹੜੇ ਵੀ ਲੋਕ ਆਉਂਦੇ ਜੀ, ਕੋਈ ਕਹਿੰਦੇ ਵੀ ਯਾਰ ਹੁਣ ਅਸੀਂ ਪੱਕੇ ਮਕਾਨਾਂ 'ਚ ਰਹਿ ਰਹਿ ਕੇ ਅੱਕੇ ਪਏ ਹਾਂ। ਬੜੇ ਵੱਡੇ ਵੱਡੇ ਲੋਕ ਆਉਂਦੇ ਸਾਡੇ ਕੋਲ ਜੀ, ਬੜੀ ਸੈਲੀਬ੍ਰਿਟੀ ਆਉਂਦੇ ਆ, ਉਹ ਕਹਿੰਦੇ ਵੀ ਸਾਨੂੰ ਇੱਕ ਸੈਪਰੇਟ ਜਿਹਾ ਰੂਮ ਚਾਹੀਦਾ। ਤੁਹਾਡੀ ਗੱਲ ਬਿਲਕੁਲ ਸਹੀ ਹੈ, ਜਿਹੜੇ ਕਹਿੰਦੇ ਵੀ ਸਾਨੂੰ ਇਕਾਂਤ ਜਿਹਾ ਹੋਵੇ, ਉਹਨਾਂ ਵਾਸਤੇ ਇੱਕ ਬੜੀ ਵਧੀਆ ਚੀਜ਼ ਹੈ ਜੀ, ਕਿਉਂਕਿ ਨਾਲ ਤਾਂ ਲੋਕਾਂ ਦੇ ਸ਼ੌਂਕ ਪੂਰੇ ਹੋ ਜਾਂਦੇ ਅਤੇ ਨਾਲੇ ਉਹਨਾਂ ਦੀ ਸੰਤੁਸ਼ਟੀ ਹੋ ਜਾਂਦੀ ਹੈ ਵਧੀਆ, ਆਰਾਮ ਨਾਲ ਉਹਦੇ ਵਿੱਚ ਰਿਲੈਕਸ ਹੋ ਕੇ ਬਹਿੰਦੇ ਆ ਜੀ। ਐਵੇਂ ਨਹੀਂ ਵੀ ਮੈਂ ਖਬਰ ਨਹੀਂ ਵੇਚਣ ਦਾ ਮਾਰਾ ਕਹਿੰਦਾ, ਪਰ ਜਦੋਂ ਬੰਦਾ ਬਹਿੰਦਾ ਤਾਂ ਉਹਨੂੰ ਫੀਲ ਹੁੰਦਾ ਜਿੱਦਾਂ ਦਾ ਸਾਡੇ ਕੋਲ ਆਉਂਦੇ ਜਦੋਂ ਸਾਰੇ।
ਵੀਰ ਜੀ, ਬੱਚੇ ਅੱਜ ਕੱਲ੍ਹ ਨਿਊਕਲੀਅਰ ਫੈਮਲੀਜ਼ ਨੇ, ਛੋਟੇ ਇੱਕ ਇੱਕ ਦੋ ਦੋ ਬੱਚੇ ਨੇ, ਪੜ੍ਹਾਈ ਦੇ ਲਈ ਉਹਨਾਂ ਦਾ ਇੱਕ ਐਸਾ ਐਟਮੋਸਫੀਅਰ, ਅਸੀਂ ਅੰਦਰ ਇੱਕ ਦੋ ਮਿੰਟ ਬੈਠੇ ਹਾਂ ਤਾਂ ਸਾਡੇ ਮਨ ਨੂੰ ਤਾਂ ਉਹ ਮਜ਼ਾ ਆ ਗਿਆ, ਔਰ ਇੱਥੇ ਜਦੋਂ ਬੰਦਾ ਪੜ੍ਹੂਗਾ ਤਾਂ ਉਹਦੀ ਇਕਾਗਰਤਾ ਬਣੂਗੀ। ਕੀ ਕਹਿਣਾ ਚਾਹੋਗੇ ਕਿ ਸਟੱਡੀ ਦੇ ਜਿਹੜੇ ਦਿਨ ਹੈਗੇ ਆ, ਅਗਾਂਹ ਪੇਪਰ ਆ ਰਹੇ ਨੇ, ਵੱਡਿਆਂ ਬੱਚਿਆਂ ਦੇ ਪੇਪਰ ਆ ਰਹੇ ਨੇ, ਜਿਹੜੇ ਕਾਲਜਾਂ ਵਾਲੇ ਨੇ, ਸਕੂਲਾਂ ਦੇ ਪੇਪਰ ਹੁਣੇ ਖਤਮ ਹੋ ਕੇ ਗਏ ਆ। ਕੀ ਕਹਿਣਾ ਚਾਹੋਗੇ ਕਿ ਇਹੋ ਜਿਹੀ ਇੱਕ ਇਕਾਂਤ ਜਗ੍ਹਾ ਜਿਹਦੇ ਵਿੱਚ ਸ਼ਾਂਤੀ ਸ਼ਾਂਤੀ, ਜਿਹਦੇ ਵਿੱਚ ਇੱਕ ਇਕਾਗਰਤਾ ਜਿਹੜੀ ਬੰਦੇ ਦੀ ਹੁੰਦੀ ਹੈ ਡਿਵੈਲਪ, ਔਰ ਸਭ ਤੋਂ ਵੱਡੀ ਗੱਲ ਹੈ ਗਰਮੀਆਂ 'ਚ ਗਰਮ ਨਹੀਂ, ਸਰਦੀਆਂ 'ਚ ਠੰਡਾ ਨਹੀਂ।
ਹਾਂ ਬਿਲਕੁਲ, ਇਹ ਹੈਗੀ ਹੈ ਜੀ ਗੱਲ, ਇੱਦਾਂ ਨਹੀਂ। ਸਾਡੇ ਕੋਲ ਬੱਚਿਆਂ ਵਾਸਤੇ, ਸਕੂਲਾਂ ਵਾਸਤੇ, ਜਿਵੇਂ ਕੋਈ ਪ੍ਰੀ ਨਰਸਰੀ, ਜਿਵੇਂ ਸਟਾਰਟ ਸਕੂਲ ਹੁੰਦਾ ਜਿੱਦਾਂ ਦੇ, ਉੱਦਾਂ ਦੀ ਵੀ ਕਹਿੰਦੇ ਸਾਨੂੰ ਪੰਜ ਪੰਜ ਚਾਰ ਚਾਰ ਸੱਤ ਸੱਤ ਬੱਚਿਆਂ ਵਾਸਤੇ ਇੱਕ ਇੱਕ ਰੂਮ ਚਾਹੀਦਾ ਸਾਨੂੰ। ਪਰ ਥੋੜ੍ਹੀ ਜਿਹੀ ਦਿੱਕਤ ਇੰਨੀ ਕੁ ਹੈ ਵੀ ਮੇਰੇ ਕੋਲ ਲੇਬਰ ਘੱਟ ਹੋਣ ਕਰਕੇ ਵੀ ਓਨੇ ਮੈਥੋਂ ਬਣ ਨਹੀਂ ਪਾਉਂਦੇ, ਡਿਮਾਂਡ ਇੰਨੀ ਜ਼ਿਆਦਾ ਹੈ ਇਹਨਾਂ ਚੀਜ਼ਾਂ ਦੀ। ਅਤੇ ਪਰ ਮੈਂ ਫਿਰ ਵੀ ਇਹ ਚਾਹੁੰਦਾ ਵੀ ਸਭ ਦਾ ਸੁਪਨਾ ਪੂਰਾ ਕਰਿਆ ਜਾਵੇ। ਜ਼ਿਆਦਾ ਨਾਲੋਂ ਮੈਂ ਘੱਟ ਵਾਲੇ ਨੂੰ ਤਰਜੀਹ ਪਹਿਲਾਂ ਦਿੰਦਾ, ਇੱਕ ਦੋ ਪੀਸ ਬਣਾਉਣ ਵਾਲੇ ਨੂੰ ਅਸੀਂ ਪਹਿਲਾਂ ਬਣਾ ਕੇ ਦਿੰਦੇ ਹਾਂ। ਪਰ ਇਹ ਗੱਲ ਜ਼ਰੂਰ ਸਹੀ ਆ ਵੀ ਇਕਾਗਰਤਾ ਪੜ੍ਹਾਈ 'ਚ ਵੀ ਬਣਦੀ ਆ ਅਤੇ ਵੈਸੇ ਹੀ ਬੰਦੇ ਨੂੰ ਆਨੰਦ ਆਉਂਦਾ ਪੜ੍ਹ ਕੇ ਦੇ ਵਿੱਚ। ਜਿਸ ਨੇ ਕਿਸੇ ਨੇ ਪਾਠ ਪੂਜਾ ਕਰਨੀ ਆਉਂਦੀ, ਬੈਸਟ ਹੈ ਜੀ।
ਵੀਰ ਜੀ, ਜਿਸ ਤਰੀਕੇ ਦੇ ਨਾਲ ਤੁਸੀਂ ਜਦੋਂ ਸਟਾਰਟ ਕੀਤਾ ਉਦੋਂ ਬਹੁਤ ਹੀ ਔਖਾ ਸੀਗਾ ਕੰਮ, ਕਿਉਂਕਿ ਆਪ ਨਾਲ ਮਿਹਨਤ ਕਰਦਾ ਬਾਈ, ਔਰ ਹੁਣ ਹੌਲੀ ਹੌਲੀ ਲੇਬਰ ਵਧੀ ਜਾਂਦੀ ਆ, ਹੌਲੀ ਹੌਲੀ ਇਹਦੀਆਂ ਮਸ਼ੀਨਾਂ ਵੀ ਮੈਨੂੰ ਲੱਗਦਾ ਤੁਸੀਂ ਡਿਵੈਲਪ ਕਰ ਲਓਗੇ। ਕੀ ਕਹਿਣਾ ਚਾਹੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਇਹ ਮਤਲਬ ਮੇਰਾ ਖਿਆਲ ਆ ਵੀ ਰੈਡੀਮੇਡ ਬਣ ਕੇ ਤਾਂ ਨਹੀਂ ਆਪਾਂ ਇਹਨੂੰ ਪਹੀਏ ਲਗਾ ਕੇ ਵੀ ਇਦਾਂ ਦੀ ਸਿਸਟਮ ਬਣਾ ਲਈਏ, ਮੇਰਾ ਖਿਆਲ ਆ ਵੀ ਉਹ ਜਿਹੀਆਂ ਚੀਜ਼ਾਂ ਵੀ ਬਣ ਜਾਣਗੀਆਂ ਆਉਣ ਵਾਲੇ ਸਮੇਂ 'ਚ।
ਹਾਂਜੀ ਹਾਂਜੀ, ਮੂਵ ਹੋ ਜਾ ਕਰੂ, ਜਿੱਧਰ ਮਰਜ਼ੀ ਆਪਾਂ ਲਿਜਾ ਸਕਦੇ ਹਾਂ, ਕੋਈ ਬਾਹਲਾ ਜ਼ਿਆਦਾ ਔਖਾ ਨਹੀਂ ਇਹ ਕੰਮ, ਬਣ ਜੂਗਾ। ਜਿੱਦਾਂ ਦਾ ਕੰਸੈਪਟ ਲੋਕ ਚਾਹੁਣਗੇ ਜੀ, ਜਿੱਦਾਂ ਦੇ ਆਪਣੇ ਭਰਾ ਚਾਹੁਣਗੇ, ਆਪਾਂ ਉੱਦਾਂ ਦੀ ਬਣਾਈ ਚੱਲਾਂਗੇ, ਕੋਈ ਦਿੱਕਤ ਨਹੀਂ ਜੀ।
ਕੁਲਦੀਪ ਜੀ, ਸਭ ਤੋਂ ਵੱਡੀ ਗੱਲ ਆ ਕਿ ਤੁਸੀਂ ਚੀਜ਼ਾਂ ਨਾਲ ਸਮਝੌਤਾ ਨਹੀਂ ਕੀਤਾ। ਜਿੰਨਾ ਵਧੀਆ ਮਟੀਰੀਅਲ ਪਹਿਲਾਂ ਲਾਉਂਦੇ ਸੀਗੇ, ਕਿਉਂਕਿ ਰੇਟ ਦਿਨੋਂ ਦਿਨ ਵਧੀ ਜਾਂਦੇ ਚੀਜ਼ਾਂ ਦੇ, ਮਟੀਰੀਅਲ ਟੌਪ ਕਲਾਸ ਦਾ ਲਗਾਉਣਾ ਵੀ ਜਿਹਦੇ ਵਿੱਚ ਕੋਈ ਸਮਝੌਤਾ ਨਹੀਂ ਹੈ, ਠੀਕ ਹੈ ਨਾ? ਇਹ ਨਹੀਂ ਹੈ ਵੀ ਅਗਲੇ ਦੀ ਚੀਜ਼ ਆ ਜਿਹੜੀ ਉਹ ਹਮੇਸ਼ਾ ਲਈ ਮਤਲਬ ਉਹਨੂੰ ਇੱਕ ਯਾਦਗਾਰ ਰਵੇ। ਇਹੀ ਚੇਨ ਆ ਤੁਹਾਡੀ, ਤੁਸੀਂ ਕਦੇ ਐਡ ਬਹੁਤ ਘੱਟ ਕੀਤੀ ਸੀ, ਇਹ ਤੁਹਾਡੀ ਚੇਨ ਆ ਜਿਹੜਾ ਬੰਦਾ ਇੱਕ ਵਾਰੀ ਲੈ ਜਾਂਦਾ ਉਹ ਜਦੋਂ ਗਾਂਹ ਦੇਖਦਾ, ਜਦੋਂ ਉਹਦੇ ਰਿਸ਼ਤੇ ਰਿਸ਼ਤੇਦਾਰ ਆਉਂਦੇ ਆ, ਤਾਂ ਫਿਰ ਕੁਲਦੀਪ ਹੁਣ ਹੌਲੀ ਹੌਲੀ ਬ੍ਰਾਂਡ ਬਣੀ ਜਾਂਦਾ। ਕੈਨੇਡਾ ਅਮਰੀਕਾ ਤੋਂ ਫੋਨ ਆਈ ਜਾਂਦਾ, ਹੁਣ ਉੱਧਰ ਕਿਵੇਂ ਪਹੁੰਚੇਗਾ?
ਨਹੀਂ, ਬਹੁਤ ਲਿਜਾਂਦੇ ਬਾਈ ਜੀ। ਇਹ ਜਿਹੜਾ ਆਪਣੇ ਕੋਲ ਇੱਧਰ ਬਣਿਆ ਪਿਆ, ਤੁਹਾਨੂੰ ਦਿਖਾਉਂਦੇ ਹਾਂ ਬਾਅਦ ਚ ਵੀਡੀਓ 'ਚ, ਇਹ ਆਪਣਾ ਸਾਰਾ ਮਤਲਬ ਐਨ ਆਰ ਭਾਈਆਂ ਦੀ ਜ਼ਿਆਦਾ ਕੰਮ ਆਉਂਦਾ ਆਪਣੇ ਕੋਲ, ਕਿਉਂਕਿ ਹੁਣ ਜਾਂਦੇ ਆ ਕੰਟੇਨਰ ਇੱਧਰ, ਜਿੱਦਾਂ ਕਿ ਘਰਾਂ ਦਾ ਸਮਾਨ ਜਾਂਦਾ ਤਾਂ ਆਪਣੇ ਝੋਪੜੀਆਂ ਝੋਪੜੀਆਂ, ਆਪਣੇ ਬੈੱਡ, ਆਪਣੇ ਚੇਅਰਾਂ, ਸਭ ਕੁਝ ਜਾਂਦਾ ਜੀ, ਬਹੁਤ ਜ਼ਿਆਦਾ ਮਾਤਰਾ 'ਚ ਜਾਂਦਾ। ਪਰ ਇੰਨਾ ਹੀ ਆ ਵੀ ਆ ਸਾਡਾ ਆਪਣੇ ਇਲਾਕੇ 'ਚ ਥੋੜ੍ਹੇ ਕੰਟੇਨਰ ਘੱਟ ਜਾਂਦੇ, ਇੱਧਰ ਅੰਮ੍ਰਿਤਸਰ ਸਾਈਡ ਜਾਂ ਮੋਹਾਲੀ ਸਾਈਡ ਜਾਂ ਨਵਾਂਸ਼ਹਿਰ ਸਾਈਡ, ਇੱਧਰ ਜ਼ਿਆਦਾ ਜਾਂਦੇ ਜੀ।
ਬਾਈ ਕੁਲਦੀਪ ਜੀ, ਕੀ ਕੀ ਚੀਜ਼ਾਂ ਤੁਸੀਂ ਕ੍ਰੀਏਟ ਕਰ ਰਹੇ ਹੋ? ਆ ਦੇਖੋ ਜਿਹੜੀ ਦਰਸ਼ਕੋ, ਅਸੀਂ ਸੋਹਣੀ ਜਿਹੀ ਕੁਰਸੀ ਅੰਦਰ ਬੈਠੇ ਆ, ਇਹ ਵੀ ਬਾਈ ਦੀਆਂ ਆਪਦੀਆਂ ਬਣਾਈਆਂ ਵੀਆਂ, ਔਰ ਬੈਨ ਦਾ ਸਮਾਨ ਔਰ ਨਵੀਆਂ ਨਵੀਆਂ ਚੀਜ਼ਾਂ। ਬਾਈ ਕੀ ਕਹਿਣਾ ਚਾਹੋਗੇ ਕਿ ਇਹ ਚਲੋ ਝੌਂਪੜੀਆਂ ਤਾਂ ਆਪਾਂ ਬਹੁਤ ਪਿਆਰੀਆਂ ਬਣਾਉਂਦੇ ਆ, ਉਹਦੇ ਨਾਲ ਨਾਲ ਕੀ ਕੀ ਹੋਰ ਬਣਾਉਂਦੇ?
ਅਸੀਂ ਪਹਿਲਾਂ ਝੋਪੜੀਆਂ ਬਣਾਉਣ ਲੱਗੇ ਸੀ ਸਿਰਫ ਸਿੰਪਲ, ਜੋ ਪਾਰਕ ਦੇ ਵਿੱਚ ਓਪਨ ਗਜੀਬੋ ਟਾਈਪ, ਛਤਰੀ ਟਾਈਪ ਕਹਿੰਦੇ ਨੇ ਜਿਹਨੂੰ ਆਪਾਂ ਪੰਜਾਬੀ 'ਚ, ਉਹ ਹਾਂ ਹਾਂ ਬਿਲਕੁਲ, ਉਹ ਬਣਾਉਣ ਲੱਗੇ ਸੀ ਜੀ।
ਜਿਹੜੇ ਹੋਟਲਾਂ ਵਗੈਰਾ ਚ ਲਾਏ ਹੁੰਦੇ।
ਉਸ ਤੋਂ ਬਾਅਦ ਲੋਕਾਂ ਦੀ ਡਿਮਾਂਡ ਆਈ ਵੀ ਸਾਨੂੰ ਝੋਪੜੀਆਂ ਦੇ ਨਾਲ ਨਾਲ ਸਾਨੂੰ ਚੇਅਰਾਂ ਵੀ ਇੱਦਾਂ ਦੀਆਂ ਚਾਹੀਦੀਆਂ ਇਸ ਲੁੱਕ 'ਚ, ਤਾਂ ਫਿਰ ਅਸੀਂ ਚੇਅਰਾਂ ਵਾਲਾ ਕੰਮ ਸਟਾਰਟ ਕੀਤਾ। ਚੇਅਰਾਂ ਦੇ ਅਲੱਗ ਕਾਰੀਗਰ ਨੇ ਮੇਰੇ ਕੋਲ, ਝੋਪੜੀਆਂ ਅਸੀਂ ਮੈਂ ਖੁਦ ਬਣਾਉਂਦਾ, ਮੇਰੇ ਨਾਲ ਉਰੋਂ ਦੇ ਆਪਣੇ ਦੇ ਲੋਕਲ ਮਿਸਤਰੀ ਨੇ ਜੀ, ਚੇਅਰਾਂ ਵਾਲੇ ਬਾਹਰਲੇ ਮਿਸਤਰੀ ਆਪਣੇ ਕੋਲ ਸਾਰੇ। ਅਤੇ ਮਤਲਬ ਜੇ ਕਿਸੇ ਨੇ ਆਪਣੀ ਪਸੰਦ ਦੀ ਚੇਅਰ ਬਣਾਉਣੀ, ਆਪਾਂ ਉਹ ਵੀ ਬਣਾ ਦਿੰਦੇ ਹਾਂ, ਨਹੀਂ ਜਿਹੜੀਆਂ ਆਪਣੇ ਤਾਂ ਆਪਣਾ ਕੰਸੈਪਟ ਆ ਤਾਂ ਆਪਾਂ ਬਣਾਉਂਦੇ ਹੀ ਬਣਾਉਂਦੇ ਹਾਂ ਜੀ। ਬਹੁਤ ਮਾਡਲ ਆਪਣੇ ਕੋਲੇ ਚੇਅਰਾਂ ਦੇ, ਆਪਾਂ ਤੁਹਾਨੂੰ ਫੋਟੋਆਂ ਦੇ ਦਾਂਗੇ ਸਾਰੀਆਂ, ਤੁਸੀਂ ਸ਼ੇਅਰ ਕਰ ਦਿਓ।
ਕੁਲਦੀਪ ਜੀ, ਕੀ ਕਹਿਣਾ ਚਾਹੋਗੇ ਕਿ ਆਉਣ ਵਾਲੇ ਸਮੇਂ 'ਚ ਜਿੱਦਾਂ ਲੋਕ FURNITURE ਦੀ ਵੀ ਹੁਣ ਮੰਗ ਕਰਦੇ ਆ ਜਦੋਂ ਆਉਂਦੇ ਆ, ਬਈ ਯਾਰ ਕੁਲਦੀਪ FURNITURE ਵੀ ਤੂੰ ਬਣਾ ਦੇ ਯਾਰ, ਸੋਫਾ ਸੈੱਟ ਵੀ ਤੂੰ ਬਣਾ ਦੇ, ਕੀ ਕਹਿਣਾ ਚਾਹੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਨਵੀਆਂ ਕ੍ਰੀਏਸ਼ਨਸ ਹੋਣਗੀਆਂ ਔਰ ਝੌਂਪੜੀਆਂ ਜਿਹੜੀਆਂ ਕਿ ਤੁਸੀਂ ਦਰਸ਼ਕੋ ਨੰਬਰ ਨੀਚੇ ਚੱਲ ਰਿਹਾ, ਵੀਰ ਜੀ ਦੀਆਂ ਵੀਡੀਓਜ਼ ਵੀ ਅਸੀਂ ਤੁਹਾਡੇ ਨਾਲ ਹੋਰ ਵੀ ਸ਼ੇਅਰ ਕਰਾਂਗੇ, ਜੋ ਮਰਜ਼ੀ ਤੁਸੀਂ ਜਿਹੋ ਜਿਹੀ ਮਰਜ਼ੀ ਝੌਂਪੜੀ ਬਣਾਉਣੀ ਚਾਹੁੰਦੇ ਆ, ਵੀਰ ਜੀ ਕੀ ਕਹਿਣਾ ਚਾਹੋਗੇ?
ਹਾਂਜੀ, ਆਉਣ ਵਾਲੇ ਸਮੇਂ 'ਚ ਮੇਰੇ ਕੋਲ ਹੈਗੇ ਜੀ ਪੰਜ ਸੱਤ ਕਨਸੈਪਟ ਇੱਦਾਂ ਦੇ ਵੀ ਜਿਹੜੇ ਬਿਲਕੁਲ ਪੰਜਾਬ 'ਚੋਂ ਖਤਮ ਹੋ ਚੁੱਕੇ ਆ। ਤੁਸੀਂ ਦੇਖੋਗੇ, ਪਲੀਜ਼ ਮੈਂ ਇੰਨਾ ਨਹੀਂ ਦੱਸ ਨਹੀਂ ਸਕਦਾ ਅੱਜ, ਸੌਰੀ। ਅਤੇ ਆਉਣ ਵਾਲੇ ਟਾਈਮ ਤੁਹਾਨੂੰ ਮਿਲਣਗੇ, ਰੱਬ ਨੇ ਚਾਹਿਆ ਤਾਂ ਸਮਾਂ ਮਿਲਿਆ ਨਾ ਤਾਂ ਆਪਾਂ ਸ਼ੇਅਰ ਕਰਾਂਗੇ ਲੋਕਾਂ ਨੇ, ਅਤੇ ਤੁਸੀਂ ਕਹੋਗੇ ਵੀ ਵਾਹ ਜੀ ਵਾਹ, ਇਹ ਵੀ ਚੀਜ਼ ਹੋਣੀ ਚਾਹੀਦੀ ਸੀ, ਅਤੇ ਤੁਸੀਂ ਖੁਦ ਵੀ ਲਾਈਕ ਕਰੋਗੇ ਉਹਨਾਂ ਚੀਜ਼ਾਂ ਨੂੰ।
ਦਰਸ਼ਕੋ, ਅੱਜ ਜਿੱਦਾਂ ਗੁਜਰਾਵਾਲ ਦਾ ਤੁਹਾਨੂੰ ਅਸੀਂ ਦਿਖਾ ਰਹੇ ਹੈਗੇ ਆ, ਗੁਜਰਾਵਾਲ ਜਿਹੜੀ ਝੌਂਪੜੀ ਅੱਜ ਮਤਲਬ ਬਣੀ ਹੈਗੀ ਆ, ਉਹ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਔਰ ਵੀਰ ਜੀ ਹੁਣ ਆਪਾਂ ਨੂੰ ਸਾਰਾ ਵਿਜ਼ਿਟ ਕਰਾਉਣਗੇ ਵੀ ਕਿਵੇਂ ਮੈਂ ਘਾਲਾਂ ਘਾਲੀਆਂ ਔਰ ਕਿਵੇਂ ਸਟਾਰਟਿੰਗ ਕੀਤੀ ਆ, ਔਰ ਸਾਰਾ ਦਿਖਾਣਗੇ ਵੀ ਕਿਵੇਂ ਅਸੀਂ ਇਹ ਮੈਨੂਫੈਕਚਰ ਕਰਦੇ ਹੈਗੇ ਆ, ਔਰ ਝੌਂਪੜੀ ਦੇ ਵਿੱਚ ਵੀ ਤੁਹਾਨੂੰ ਲੈ ਕੇ ਜਾਣਗੇ। ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ ਵੀ ਬਹੁਤ ਬਹੁਤ, ਸਭ ਦਾ ਧੰਨਵਾਦ ਜੀ। ਹਾਂਜੀ, ਇਹ ਆਪਣਾ ਜੀ ਜਿਸ ਜਿਸ ਜਗ੍ਹਾ 'ਤੇ ਆਪਣੀ ਇਹ ਦੁਕਾਨ ਆ, ਇਹ ਦੁਕਾਨ ਦਾ ਮਤਲਬ ਜਿਹੜਾ ਆਪਾਂ ਕਹਿ ਸਕਦੇ ਹਾਂ ਲੋਕੇਸ਼ਨ, ਲੋਕੇਸ਼ਨ ਆਪਣੀ ਭੀਖੀ ਤੋਂ ਸੁਨਾਮ ਰੋਡ 'ਤੇ ਹੈ ਜੀ। ਹੈ ਮੇਨ ਭੀਖੀ ਦੇ ਵਿੱਚ, ਰੋਡ ਸੁਨਾਮ ਪੈ ਜਾਂਦਾ ਜੀ, ਆਪਣਾ ਸੁਨਾਮ ਸਾਈਡ ਮਤਲਬ, ਠੀਕ ਹੈ ਨਾ ਜੀ? ਹਾਂਜੀ, ਅਤੇ ਇਹ ਆਪਣੇ ਕੋਲ ਹੁੰਦੇ ਜੀ ਕੇਨ ਦਾ FURNITURE ਆਲ ਟਾਈਪ ਦਾ, ਜਿੱਦਾਂ ਦਾ ਤੁਸੀਂ ਮਰਜ਼ੀ ਬਣਵਾ ਲਓ। ਇਹ ਇੱਕ ਸੋਫੇ ਦਾ ਮਾਡਲ ਆਪਣੇ ਕੋਲੇ, ਅਤੇ ਇਹ ਆ ਗਿਆ ਜੀ ਬੇਬੀ ਝੂਲਾ, ਜਿਹਨੂੰ ਬਿਲਕੁਲ ਆਪਾਂ ਕਹਿ ਸਕਦੇ ਹਾਂ ਬੱਚੇ ਦੇ ਜਨਮ ਵੇਲੇ, ਉਸ ਤੋਂ ਬਾਅਦ ਆਪਾਂ ਮਹੀਨੇ ਕੁ ਬਾਅਦ ਵਰਤਣ ਲੱਗ ਜਾਂਦੇ ਜੀ ਇੱਦਾਂ ਦੀਆਂ ਆਈਟਮਾਂ, ਠੀਕ ਹੈ ਜੀ। ਅਤੇ ਉਹ ਆ ਗਈ ਆਪਣੀ ਗਜੀਬੋ ਜਿਹੜੀ ਆਪਾਂ ਪਾਰਕ ਦੇ ਵਿੱਚ ਬਣਾਉਂਦੇ ਹਾਂ, ਜ਼ਿਆਦਾ ਪਾਰਕਾਂ ਦੇ ਵਿੱਚ ਚੱਲਦੀਆਂ ਇਹ ਵਾਲੀਆਂ ਆਈਟਮਾਂ। ਇੱਕ ਇਹ ਸੋਫੇ ਦਾ ਹੋਰ ਆ ਗਿਆ ਨਵਾਂ ਆਪਣਾ ਮਾਡਲ, ਹੋਰ ਕਾਫੀ ਮਾਡਲ ਆਪਣੇ ਕੋਲ ਅੰਦਰ ਜੀ। ਆਪਣਾ ਰੂਮ ਜਿੱਦਾਂ ਦੇ ਆਪਾਂ ਬਣਾਉਂਦੇ ਹਾਂ, ਮਤਲਬ ਦਸ ਬਾਈ ਦਸ ਦਾ ਸਾਈਜ਼ ਹੀ ਬਣਾਉਂਦੇ ਹਾਂ ਜੀ ਆਪਾਂ ਜ਼ਿਆਦਾਤਰ ਇਹ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਆਪਣਾ ਇੱਧਰ ਜਿੱਥੇ ਆਪਾਂ ਬਣਾਉਂਦੇ ਹਾਂ, ਅੱਜ ਮੁੰਡੇ ਲਾਉਣ ਗਏ ਹੋਏ ਆ ਸਾਰਾ ਸਮਾਨ, ਜਦੋਂ ਬਣਾਉਂਦੇ ਆ ਨਾ ਉਸ ਤੋਂ ਬਾਅਦ ਇੰਸਟਾਲ ਵੀ ਉਹੀ ਲੇਬਰ ਕਰਨ ਜਾਂਦੀ ਆ। ਆਹ ਦੇਖੋ ਇੱਦਾਂ ਦੀਆਂ ਬਣਦੀਆਂ ਝੋਪੜੀਆਂ, ਪਹਿਲਾਂ ਥੱਲੇ, ਬਾਅਦ 'ਚ ਸਿੱਧੀ ਹੋ ਕੇ ਲੱਗ ਜਾਂਦੀ ਆ ਪਾਰਕ ਦੇ ਵਿੱਚ। ਇਹ ਡਬਲ ਹੁੰਦੀ ਹੈ ਜੀ, ਇੱਧਰ ਵੀ ਇਹਦੇ ਬਾਂਸ ਹੁੰਦਾ, ਇੱਧਰ ਵੀ ਬਾਂਸ ਹੁੰਦਾ ਇਹਦੇ, ਅਤੇ ਮਤਲਬ ਇਹ ਨਹੀਂ ਹੈਗਾ ਕੁਛ ਦਿਸ ਜੂਗਾ ਵਿੱਚ ਇਹਦੇ, ਸੈਂਟਰ ਦੇ ਵਿੱਚ ਤਰਪਾਲ ਹੁੰਦੀ ਹੈ ਜੀ। ਬਹੁਤ ਵਧੀਆ ਕਨਸੈਪਟ ਹੁੰਦਾ। ਇਹ ਸਾਈਜ਼ ਛੋਟਾ ਹੈ, ਵੱਡਾ। ਇਹ ਦੇਖੋ ਹਜੇ ਇਹਦੀ ਆਪ ਤਰਪਾਲ ਬਾਹਰੇ ਵੀ ਇਹਦੀ ਕਟਿੰਗ ਰਹਿੰਦੀ ਹੈ ਕਰਨ ਵਾਲੀ, ਮਤਲਬ ਇੱਦਾਂ ਹੁੰਦਾ ਹੈ ਸਾਰਾ ਸਿਸਟਮ। ਇਹ ਰੂਮ ਦਾ ਤਿਆਰੀ ਹੋ ਰਹੀ ਹੈ, ਰੂਮ ਬਣ ਰਿਹਾ ਇੱਧਰੋਂ। ਇਹ ਪਹਿਲਾਂ ਲੋਹੇ ਦਾ ਫਰੇਮ ਹੁੰਦਾ, ਐਵੇਂ ਨਹੀਂ ਹੈਗਾ ਵੀ ਇਕੱਲਾ ਬਾਂਸਾਂ ਦੀ ਸਾਰਾ ਕੁਛ ਹੁੰਦਾ। ਫਰੇਮ ਬਣਦਾ ਅਤੇ ਦੋਨੇ ਸਾਈਡਾਂ 'ਤੇ ਫਿਰ ਇਹਦੇ ਬਾਂਸ ਲੱਗਦਾ ਅੰਦਰ ਅਤੇ ਬਾਹਰ, ਅਤੇ ਸੈਂਟਰ 'ਚ ਥਰਮੋਕੂਲ ਪੈਂਦੀ ਆ, ਵਧੀਆ ਬਣਾਇਆ ਜਾਂਦਾ ਆਪਦੇ ਕੰਨੀ, ਬਹੁਤ ਬੈਸਟ ਦਿੱਤਾ ਜਾਂਦਾ। ਅਤੇ ਇਹ ਆਪਣੇ ਕੋਲ FURNITURE ਹੁੰਦਾ, ਪਰ ਇੰਨਾ ਕੁ ਜ਼ਰੂਰ ਹੈ ਇਹ ਸਾਰਾ ਆਰਡਰ 'ਤੇ ਮਿਲਦਾ, ਐਟ ਆ ਟਾਈਮ ਕੁਛ ਨਹੀਂ ਮਿਲਦਾ, ਸਿਰਫ ਦੇਖਣ ਵਾਸਤੇ ਸੈਂਪਲ ਥੋੜ੍ਹਾ ਬਹੁਤਾ ਮਿਲ ਸਕਦਾ ਜੀ।
ਸਿੰਪਲ ਸਿੰਪਲ ਓਨਲੀ, ਠੀਕ ਹੈ ਜੀ। ਬਾਕੀ ਆਪਣੀ ਵੈਸੇ ਬਾਂਸ ਦੀ ਸ਼ਾਪ ਆ, ਜਿਸ 'ਤੇ ਤੁਸੀਂ ਜਦ ਪਸ਼ੂਆਂ ਵਾਸਤੇ ਜਾਂ ਕੁਛ ਹੋਰ ਵੀ ਕਿਸੇ ਵੀ ਪਰਪਸ ਵਾਸਤੇ ਬਾਂਸ ਦੀ ਕੋਈ ਛੱਤ ਪਾਉਣੀ, ਉਹਦਾ ਇੱਥੋਂ ਆਪਣੇ ਕੋਲੋਂ ਮਟੀਰੀਅਲ ਮਿਲਦਾ, ਨਾ ਕਿ ਉਹ ਆਪਾਂ ਪਾ ਕੇ ਆਉਂਦੇ ਹਾਂ, ਉਹਦਾ ਸਿਰਫ ਮਟੀਰੀਅਲ।
ਆਓ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਸੁਪਨਿਆਂ ਦਾ ਘਰ। ਆਪਾਂ ਦੇਖ ਸਕਦੇ ਹਾਂ ਕਿ ਇਹਦੇ ਵਿੱਚ ਜਦੋਂ ਬੰਦਾ ਬੈਠਦਾ, ਮੈਂ ਚਾਹੂੰਗਾ ਕੈਮਰਾਮੈਨ ਨੂੰ ਦੇਖ ਕੇ, ਆਹ ਜਦੋਂ ਬੰਦਾ ਬੈਠਦਾ ਤਾਂ ਇੱਕ ਸਕੂਨ ਦੀ ਜਿਹੜੀ ਹੈਗੀ ਆ, ਸਕੂਨ ਮਿਲਦਾ ਉਹਨੂੰ ਬੈਠ ਕੇ। ਔਰ ਇਹਦੇ ਵਿੱਚ FURNITURE ਜਿਹੜਾ ਹੈਗਾ ਉਹ ਐਕਸਟਰਾ ਹੀ ਹੈਗਾ, ਸਿਰਫ ਝੌਂਪੜੀ ਦੇ ਪੈਸੇ ਹੀ ਆ ਜਿਹੜੇ ਝੌਂਪੜੀ ਦੀ ਇਹ ਗੱਲ ਕਰ ਰਹੇ ਨੇ। ਇਹ ਝੌਂਪੜੀ ਤੁਸੀਂ ਦੇਖ ਸਕਦੇ ਹੋ, ਇਹਦੇ 'ਚ ਏਸੀ ਵੀ ਤੁਸੀਂ ਇੰਸਟਾਲ ਕਰ ਸਕਦੇ ਹੋ ਜੇ ਅਗਰ ਤੁਸੀਂ ਚਾਹੁੰਦੇ ਹੋ, ਏਸੀ ਲਗਾਉਣਾ, ਐਗਜ਼ਾਸਟ ਲਗਾਉਣਾ, ਜੋ ਚਾਹੁੰਦੇ ਹੋ ਉਹ ਨਾਲ ਅਟੈਚ ਹੋ ਸਕਦਾ। ਸਕਦੇ ਹਾਂ ਕਿ ਇਕੱਲੀਆਂ ਝੌਂਪੜੀਆਂ ਹੀ ਨਹੀਂ, ਅਗਰ ਕਿਸੇ ਨੇ ਥੋੜਾ ਕਨਸੈਪਟ ਲੈਣਾ ਹੈਗਾ ਤਾਂ ਵੀ ਆਪਾਂ ਇਹ ਦੇ ਸਕਦੇ ਹਾਂ। ਬਾਈ ਜੀ, ਕਿੰਨੇ ਫੁੱਟ ਹੈ ਇਹ?
ਇਹ ਵੈਸੇ ਦਸ ਕੁ ਫੁੱਟ ਦਾ ਪੀਸ ਹੈ ਜੀ ਇਹ। ਇਹ ਸਭ ਤੋਂ ਜਿੱਦੇ ਅਸੀਂ ਪਹਿਲੇ ਹੀ ਕੰਮ ਚਲਾਇਆ ਸੀ, ਪਹਿਲੇ ਦੇ ਨਾਲ ਹੀ ਹੈ, ਪੁਰਾਣੀ ਹੈ ਇਹ।
ਓਕੇ ਓਕੇ
ਜਿਹੜੀ ਦੀ ਬੈਸਟ ਆ ਉਹ ਉੱਦਾਂ ਦੀ ਬਣਨੀ ਹੈ, ਬਹੁਤ ਵਧੀਆ।
ਓਕੇ, ਮਤਲਬ ਉਹਦਾ ਰੇਟ ਅਠਾਈ ਹਜ਼ਾਰ ਰੁਪਏ,
ਉਹ ਦਸ ਫੁੱਟ ਵਾਲੀ ਦਾ ਪੱਚੀ ਹਜ਼ਾਰ, ਬਾਰਾਂ ਫੁੱਟ ਵਾਲੀ ਦਾ ਅਠਾਈ ਹਜ਼ਾਰ, ਜੇ ਅੱਠ ਫੁੱਟ ਦੀ ਬਣਾਉਣੀ ਹੈ ਤਾਂ ਤੇਈ ਹਜ਼ਾਰ।
ਮਤਲਬ ਤੁਸੀਂ ਕਿਸੇ ਵੀ ਰੇਂਜ ਦੇ ਵਿੱਚ ਆਪਦੇ ਮਨ ਦੇ ਵਲਵੇ ਪੂਰੇ ਕਰ ਸਕਦੇ ਹੋ। ਹਰੇਕ ਚੀਜ਼ ਤੁਹਾਨੂੰ ਇੱਥੇ ਮਿਲ ਜੂਗੀ, ਜਿੱਦੀ ਮਰਜ਼ੀ ਤੁਸੀਂ ਛੱਤ ਲਵਾਉਣੀ ਹੈਗੀ ਆ। ਤਾਂ ਤੁਹਾਡਾ ਜਿਹੜੀ ਤੁਸੀਂ ਲਗਾਇਆ ਹੈਗਾ ਔਰ ਉਹ ਲੱਗਦਾ ਜਿਵੇਂ ਕੋਈ ਆਪਾਂ ਹੋਟਲ 'ਚ ਬੈਠੇ ਹੋਈਏ,
ਨਾ ਠੀਕ ਹੈ, ਵਧੀਆ ਹੈ।
ਇਹ ਜੋ ਵੀ ਮਤਲਬ ਲਾਇਆ ਗਿਆ ਪੰਚਾਇਤ ਦੇ ਵੱਲੋਂ, ਮਤਲਬ ਖਾਸ ਕਰਕੇ ਬਜ਼ੁਰਗ ਜਾਂ ਮਤਲਬ ਬੱਚਿਆਂ ਦੇ ਬੈਠਣ ਦੇ ਲਈ, ਮਤਲਬ ਆਮ ਲੋਕਾਂ ਦੇ ਲਈ ਬੈਠਣ ਦੇ ਲਈ ਵਧੀਆ ਚੀਜ਼ ਹੈ, ਇੱਕ ਸ਼ਾਨਦਾਰ ਚੀਜ਼ ਬਣਾਈ ਗਈ।
ਔਰ ਮੀਂਹ ਕਣੀ ਆ ਜਾਵੇ ਫਿਰ ਵੀ ਪਹਿਲਾਂ ਸੇਫ ਆ।
ਇਹ ਮਤਲਬ ਇਹਦੇ ਵਿੱਚ ਮਤਲਬ ਮੀਂਹ ਕਣੀ ਨਹੀਂ ਪੈਂਦਾ ਜੀ, ਕਿਉਂਕਿ ਇਹਦੇ ਵਿੱਚ ਮਤਲਬ ਪੋਲੀਥੀਨ ਲਾ ਪਾਇਆ ਹੋਇਆ।
ਬਾਪੂ ਜੀ, ਕਿੱਦਾਂ ਦਾ ਲੱਗਦਾ? ਬਾਪੂ ਖੁਸ਼ ਹੋ ਤੁਸੀਂ ਸਾਰੇ ਜਾਣੇ?
ਵਧੀਆ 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 ਵਧੀਆ। ਹਾਂ, ਖੁਸ਼ ਆ, ਖੁਸ਼ ਆ ਜੀ।
ਵੀਰੇ ਕਿਵੇਂ ਆ?
ਠੀਕ ਹੈ ਜੀ, ਠੀਕ ਹੈ, ਵਧੀਆ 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 ਜਮੋ।
ਬਹੁਤ ਬਹੁਤ ਵਧੀਆ ਜੀ। ਕਿਹੜੇ ਪਿੰਡ 'ਚ ਕੰਮ ਬਣਦੇ, ਚੰਗੀ ਬਣੀ ਜਾਂਦੇ ਨੇ।
ਹਾਂ ਬਾਈ, ਠੀਕ ਹੈ ਜੀ, ਠੀਕ ਹੈ, ਵਧੀਆ।
ਹਾਂ, ਦਸ ਮਿੰਟ ਤਾਂ ਗੇੜ ਲੈਂਦੇ ਆ।
ਹਾਂ ਬਾਬੂ, ਹਾਂ ਬਾਪੂ, ਆਪਾਂ ਦੇਖ ਸਕਦੇ ਹਾਂ ਕਿ ਲੋਕ ਦੁੱਖ ਸੁੱਖ ਸਾਂਝੇ ਕਰਦੇ ਜਦੋਂ ਖੁਸ਼ੀਆਂ ਹੁੰਦੀਆਂ ਔਰ ਔਰ ਰੌਣਕਾਂ ਜਿਹੜੀਆਂ ਬਣਦੀਆਂ ਹੈਗੀਆਂ, ਸਾਰੇ ਜਣੇ ਦੇ ਦਿਮਾਗ ਦੇ ਉੱਤੇ ਜਿਹੜੇ ਬੋਝ ਲਾਹ ਕੇ ਇੱਥੇ ਬੈਠੇ।
ਵਧੀਆ ਜੀ, ਵਧੀਆ। ਠੀਕ ਹੈ, ਠੀਕ ਹੈ। ਪੰਦਰਾਂ ਬੰਦੇ ਬੈਠੇ ਨੇ, ਵਧੀਆ ਹੀ ਹੈ।
ਬਹੁਤ ਵਧੀਆ ਚੀਜ਼ ਹੈ ਜੀ, ਦੇਖ ਖੁਸ਼ ਕਰਤਾ ਜੀ ਮਨ।
ਅੰਕਲ ਜੀ।
ਬਹੁਤ ਵਧੀਆ ਚੀਜ਼ ਹੈ ਜੀ, ਵਧੀਆ।
ਹਾਂ ਬਾਈ, ਬਾਪੂ
ਬਹੁਤ ਵਧੀਆ ਜੀ, ਸਾਰੇ ਬੈਠੇ ਬਾਜਦਾ ਮਹਾ ਨਜ਼ਾਰੇ ਆ ਗਿਆ।
ਹੋ ਗਿਆ ਮਨ? ਹਾਂ ਬਾਈ,
ਬਹੁਤ ਵਧੀਆ, ਅਸੀਂ ਪੰਚਾਇਤ ਦੇ ਧੰਨਵਾਦ ਆ ਜੀ। ਧੰਨਵਾਦ।
ਆਪਾਂ ਦੇਖ ਸਕਦੇ ਕਿ ਉਧਰ ਪੰਚਾਇਤ ਦੇ ਧੰਨਵਾਦੀ, ਉਧਰੋਂ ਬਾਈ ਕੁਲਦੀਪ ਨੇ ਜਿਹਨੇ ਇੱਕ ਕਨਸੈਪਟ ਜਿਹੜਾ ਹੈਗਾ ਲੋਕਾਂ ਨੂੰ ਦਿੱਤਾ। ਆਪਾਂ ਦੇਖ ਸਕਦੇ ਠੰਡੀ ਠੰਡੀ ਹਵਾ ਵੀ ਆ ਰਹੀ ਆ, ਵੈਸੇ ਗਰਮੀ ਆ ਬਾਹਰ ਪਰ ਇੱਥੇ ਠੰਡੀ ਹਵਾ ਵੀ ਆ ਰਹੀ ਹੈਗੀ ਆ। ਔਰ ਸਰਦੀਆਂ ਦੇ ਵਿੱਚ ਧੁੱਪ ਦੇ ਨਾਲ ਵੀ ਅਟੈਚਮੈਂਟ, ਔਰ ਗਰਮੀਆਂ ਦੇ ਵਿੱਚ ਜਿਹੜਾ ਹੈਗਾ ਉਹ 'ਚ ਹਵਾ ਦਾ ਇੱਕ ਬਹੁਤ ਵਧੀਆ ਸੋਰਸ। ਔਰ ਜੇ ਆਪਾਂ ਦੂਜੂ ਬਣਾ ਲਈਏ ਤਾਂ ਉਹ ਚੀਜ਼ਾਂ ਇਹੋ ਜਿਹੀਆਂ ਬਣ ਨਹੀਂ ਸਕਦੀਆਂ ਹੈਗੀਆਂ। ਮੈਂ ਕੈਮਰਾਮੈਨ ਚਾਹੂੰਗਾ ਉੱਪਰ ਛੱਤ ਵੀ ਦਿਖਾਵੇ ਥੋੜੀ ਜੀ ਚਾਦਰਾਂ ਤੇ। ਬਸ ਇਹ ਇਹ ਨਵਾਂ ਕਨਸੈਪਟ ਹੈਗਾ। ਬਾਈ ਕੁਲਦੀਪ ਜੀ, ਧੰਨਵਾਦ ਤੁਹਾਡਾ।
ਚਲੋ ਧੰਨਵਾਦ ਜੀ।
ਮੈਂ ਇੱਦਾਂ ਕਹਿਣਾ ਚਾਹੁੰਦਾ ਸੀ ਵੀ ਜਿਹੜੇ ਕਿਸੇ ਵੀਰ ਭਰਾ ਨੇ ਜਾਂ ਕਿਸੇ ਵੀ ਨੌਜਵਾਨ ਨੇ ਕੰਮ ਕਰਨਾ ਤਾਂ ਆਪਣੇ ਕੋਲੇ ਲੱਕੜ ਵਾਲਾ ਕੰਮ ਕਰਨ ਦਾ ਕਾਰੀਗਰ ਹੋਵੇ ਜਾਂ ਸਿੱਖਣਾ ਚਾਹੁੰਦਾ ਹੋਵੇ ਤਾਂ ਸਾਡੇ ਕੋਲੇ ਆ ਜਾਵੇ। ਸਾਡੇ ਕੋਲ ਕੰਮ ਬਹੁਤ ਆ, ਇੱਦਾਂ ਨਹੀਂ ਹੈਗਾ ਵੀ ਸਾਡੇ ਕੋਲ ਕੰਮ ਨਹੀਂ ਹੈਗਾ, ਪੰਜਾਬ 'ਚ ਐਂ ਨਹੀਂ ਹੈਗਾ, ਬਾਹਰ ਨਹੀਂ ਹੈਗਾ। ਕਹਿ ਦਿੰਦੇ ਵੀ ਸਾਡੇ ਕੋਲ ਕੰਮ ਨਹੀਂ ਹੈਗਾ, ਸਾਡੇ ਕੋਲੇ ਆਉਣ, ਸਾਡੇ ਕੋਲ ਜਿੰਨੇ ਮਰਜ਼ੀ ਬੰਦੇ ਆ ਜਾਣ, ਆਪਣੇ ਕੋਲ ਕੰਮ ਕਰਨ ਨੂੰ ਬਹੁਤ, ਆਪਣੇ ਕੋਲ ਬੁਕਿੰਗ ਬਹੁਤ ਆ। ਪਲੀਜ਼ ਸਾਡੀ ਹੈਲਪ ਕਰੋ, ਨਾਲੇ ਅਸੀਂ ਤੁਹਾਡੀ ਹੈਲਪ ਕਰਾਂਗੇ। ਠੀਕ ਹੈ ਜੀ।
ਜਿਹੜੇ ਬੰਦੇ ਲੇਬਰ ਵੀ ਕਰਨਾ ਚਾਹੁੰਦੇ ਹੋਣ ਵੀਰ ਜੀ, ਥੋੜਾ ਬਹੁਤ ਮਤਲਬ ਲੇਬਰ ਟਾਈਪ ਵੀ ਹੋਣ,
ਹਾਂ, ਲੇਬਰ ਟਾਈਪ, ਲੇਬਰ ਤਾਂ ਥੋੜ੍ਹੀ ਜਿਹੀ ਘੱਟ ਲੋੜ ਪੈਂਦੀ ਹੈ, ਜ਼ਿਆਦਾ ਮਿਸਤਰੀਆਂ ਦੀ ਲੋੜ ਪੈਂਦੀ ਹੈ ਆਪਾਂ ਨੂੰ।
ਜਿਹੜੇ ਥੋੜੇ ਜਿਹੇ ਸਕਿਲਡ ਹੋਣ, ਮਤਲਬ ਪੇ ਵੀ ਸਹੀ ਹੋ ਜੂ ਉਹਨਾਂ ਦੀ
ਹਾਂ ਬਸ ਇੱਦਾਂ। ਹਾਂ ਹਾਂ, ਪੇ ਫੁੱਲ ਦੇ ਦਾਂਗੇ ਜੀ, ਕੋਈ ਗੱਲ ਨਹੀਂ।
ਤੇ ਰਹਿਣ ਦਾ ਖਾਣ ਪੀਣ ਦਾ।
ਹਾਂ, ਰਹਿਣ ਰੂਣ ਦਾ ਕਰ ਦਾਂਗੇ ਸਿਸਟਮ ਇੱਥੇ, ਕੋਈ ਗੱਲ ਨਹੀਂ ਜੀ, ਜਿੱਦਾਂ ਦਾ ਵੀ ਹੋਊਗਾ। ਅਤੇ ਇੱਕ ਬੇਨਤੀ ਹੋਰ ਹੈ, ਰਿਕੁਐਸਟ ਹੈ ਵੀ ਫੋਨ ਕਰਕੇ ਪੁੱਛੋਗੇ ਤਾਂ ਜ਼ਿਆਦਾ ਫੋਨ ਅਟੈਂਡ ਨਹੀਂ ਹੁੰਦੇ। ਬੇਨਤੀ ਹੈ, ਮੈਂ ਮਾਫੀ ਚਾਹੁੰਦਾ ਵੀ ਸਾਰਿਆਂ ਦੇ ਫੋਨ ਨਹੀਂ ਚੱਕੇ ਜਾਂਦੇ। ਪਲੀਜ਼ ਵੋਇਸ ਮੈਸੇਜ ਛੱਡ ਦਿਓ WhatsApp 'ਤੇ, ਅਤੇ ਮੈਂ ਰਿਪਲਾਈ ਜ਼ਰੂਰ ਕਰੂੰਗਾ ਜੀ। ਬਸ ਇੰਨੀ ਬੇਨਤੀ।